ਕਿ ਬਿਕਰਮ ਸਿੰਘ ਮਜੀਠੀਆ ਜਦੋਂ ਵਿਜੀਲੈਂਸ ਨੇ ਗ੍ਰਿਫਤਾਰ ਕੀਤੇ ਨੇ, ਲਗਾਤਾਰ ਚਰਚਾ ਦੇ ਵਿੱਚ ਨੇ, ਭਾਵੇਂ ਉਹਨਾਂ ਦੇ ਬਿਆਨ ਹੋਣ ਜਾਂ ਫਿਰ ਉਹਨਾਂ ਦੀ ਧਰਮ ਪਤਨੀ ਦੇ ਬਿਆਨ ਹੋਣ। ਤੇ ਅੱਜ ਦੋ ਫੈਸਲੇ ਉਹਨਾਂ ਨੂੰ ਲੈ ਕੇ ਆਏ ਨੇ। ਇੱਕ ਤਾਂ ਚੰਡੀਗੜ੍ਹ ਦੀ ਜ਼ਿਲ੍ਹਾ ਅਦਾਲਤ ਨੇ ਉਹਨਾਂ ਨੂੰ ਮਾਣਹਾਨੀ ਜਿਹੜਾ ਮਾਮਲੇ ਦੇ ਵਿੱਚ ਨੋਟਿਸ ਜਾਰੀ ਕੀਤਾ, ਤੇ ਇਧਰਲੇ ਪਾਸੇ ਅੱਜ ਹਾਈ ਕੋਰਟ ਤੋਂ ਵੀ ਕੋਈ ਰਾਹਤ ਮਿਲਦੀ ਨਜ਼ਰ ਨਹੀਂ ਆਈ, ਜਿਹੜਾ ਫੈਸਲਾ ਸੁਣਾਇਆ ਨਹੀਂ ਗਿਆ, ਸੁਣਵਾਈ ਅੱਗੇ ਹੁਣ ਮੰਗਲਵਾਰ ਤੇ ਟਾਲਤੀ ਹੈ।
48 ਘੰਟਿਆਂ ਦੇ ਅੰਦਰ ਅੰਦਰ ਬਿਕਰਮ ਸਿੰਘ ਮਜੀਠੀਆ ਮਾਫੀ ਮੰਗ ਲੈਣ, ਇਸ ਬਿਆਨ ਨੂੰ ਵਾਪਸ ਲੈ ਲੈਣ, ਨਹੀਂ ਤੇ ਮੈਂ ਕਾਨੂੰਨੀ ਕਾਰਵਾਈ ਕਰੂੰ। ਉਹਨਾਂ ਨੇ ਐਪਲੀਕੇਸ਼ਨ ਜ਼ਮਾਨਤ ਲਈ ਨਹੀਂ ਪਾਈ ਸੀ, ਉਹਨਾਂ ਨੇ ਐਪਲੀਕੇਸ਼ਨ ਇਸ ਸਾਰੀ FIR ਨੂੰ, ਇਸ ਪ੍ਰਕਿਰਿਆ ਨੂੰ ਗਲਤ ਸਾਬਤ ਕਰਕੇ ਰੱਦ ਕਰਨ ਲਈ ਪਾਈ ਸੀ। ਤਾਂ ਸਰਕਾਰੀ ਵਕੀਲ ਤਾਂ ਬਾਹਰ ਆ ਕੇ ਦਮ ਭਰ ਰਹੇ ਸੀ ਕਿ ਵੀ ਇਹਨਾਂ ਦੀ ਐਪਲੀਕੇਸ਼ਨ ਗਲਤ ਸੀ, ਇਹਨਾਂ ਦੀ ਐਪਲੀਕੇਸ਼ਨ ਸਹੀ ਨਹੀਂ ਸੀ ਜੀ, ਇਸ ਲਈ ਅਦਾਲਤ ਨੇ ਹੁਣ ਅਗਲੀ ਤਰੀਕ ਤੇ ਪਾਤਾ ਕਿ 8 ਤਰੀਕ ਤੱਕ ਇਹਨਾਂ ਨੂੰ ਨਵੀਂ ਐਪਲੀਕੇਸ਼ਨ ਲਾਉਣੀ ਪਊਗੀ ਜੇ ਲਾਉਣੀ ਹੈ।
ਜੀ।
ਸੋ ਹੁਣ ਅਗਲੀ ਸੁਣਵਾਈ 8 ਤਰੀਕ ਨੂੰ ਹੋਊਗੀ, ਮਤਲਬ ਮੰਗਲਵਾਰ।
ਪਰ ਇਸ ਸਭ ਦੇ ਨਾਲ ਸਰ, ਜਿੱਥੇ ਤਾਂ ਇੱਕ ਤਾਂ ਬਿਕਰਮ ਸਿੰਘ ਮਜੀਠੀਆ, ਸੁਖਬੀਰ ਸਿੰਘ ਬਾਦਲ ਹੋਣਾ ਦਾ ਧੜਾ, ਤੇ ਇੱਕ ਪਾਸੇ ਪੰਜ ਮੈਂਬਰੀ ਕਮੇਟੀ ਹੈ ਜਿਹੜੀ ਉਹ ਜਿਹੜਾ ਸ਼੍ਰੋਮਣੀ akali dal ਦੀ ਭਰਤੀ ਕਰ ਰਹੀ ਹੈ, ਤੇ ਉਹਨਾਂ ਦੇ ਵੱਲੋਂ ਜਿਹੜਾ ਭਰਤੀ ਤਕਰੀਬਨ ਕੰਪਲੀਟ ਕੀਤੀ ਜਾ ਰਹੀ ਹੈ। ਹੁਣ ਉਹਨਾਂ ਨੇ ਵੀ ਡੈਲੀਗੇਟ ਚੁਣਨੇ ਨੇ, ਸਾਰਾ ਪ੍ਰੋਸੈਸ ਕਲੀਅਰ ਕਰ ਰਹੇ ਨੇ। ਉਹਨਾਂ ਦੀ ਭਰਤੀ ਨੂੰ ਕਿਸ ਤਰੀਕੇ ਦੇਖ ਰਹੇ ਹੋ? ਬਿਲਕੁਲ ਜੀ।
ਇਹਨਾਂ ਦਿਨਾਂ ਦੇ ਵਿੱਚ ਮੈਨੂੰ ਮਹਿਸੂਸ ਹੋ ਰਿਹਾ ਕਿ ਅਕਾਲੀ ਸਿਆਸਤ ਕਿਤੇ ਨਾ ਕਿਤੇ ਟਰੈਕ ਤੇ ਵੀ ਆ ਰਹੀ ਹੈ। ਮੈਂ ਅਕਾਲੀ ਸਿਆਸਤ ਇਸ ਲਈ ਗੱਲ ਕਰ ਰਿਹਾ, ਇੱਕ ਪਾਸੇ ਜਥੇਦਾਰਾਂ ਦੇ ਤੌਰ ਦੇ ਉੱਤੇ 34 ਮੈਂਬਰੀ ਕਮੇਟੀ ਦੀ ਤਰੀਕ ਆ ਗਈ ਕਿ ਉਹ ਸ਼ਾਇਦ 6 ਜੁਲਾਈ 14 ਜੁਲਾਈ ਨੂੰ ਬੈਠਕ ਕਰਨ ਜਾ ਰਹੇ ਨੇ ਆਪਣੀ।
ਹੂੰ
ਬਾਦਲ ਧਿਰ ਨੇ ਪਹਿਲਾਂ ਆਪਣੀ ਕੋਰ ਕਮੇਟੀ ਜਥੇਬੰਦਕ ਢਾਂਚਾ ਐਲਾਨਤਾ ਸੀ। ਆਪਾਂ ਉਸ ਦਿਨ ਗੱਲ ਕਰ ਰਹੇ ਸੀ ਵੀ ਕੋਰ ਕਮੇਟੀ, ਵਰਕਿੰਗ ਕਮੇਟੀ ਤਾਂ ਸੰਵਿਧਾਨ ਅਨੁਸਾਰ ਹੈ ਹੀ ਨਹੀਂ, ਅਸਲੀ ਤਾਂ ਵਰਕਿੰਗ ਕਮੇਟੀ ਹੁੰਦੀ ਹੈ।
ਹੂੰ
ਜਥੇਬੰਦਕ ਢਾਂਚਾ ਔਰ ਕੋਰ ਕਮੇਟੀ ਦੀ ਕੋਈ ਅਹਿਮੀਅਤ ਨਹੀਂ।
ਹੂੰ
ਸੋ ਕੱਲ੍ਹ ਵਰਕਿੰਗ ਕਮੇਟੀ ਜਦੋਂ ਐਲਾਨੀ, ਉਹ 96 ਮੈਂਬਰੀ, ਉਹਨੂੰ ਲੈ ਕੇ ਵੀ ਹੁਣ ਚਰਚਾ ਹੋ ਰਹੀ ਹੈ ਵੀ ਕਿ ਇਹ ਤਾਂ ਜੇ ਸੰਵਿਧਾਨ 'ਚ ਦੇਖੀਏ ਤਾਂ ਉਹ 51 ਕੁ ਮੈਂਬਰੀ ਹੁੰਦੀ ਹੈ, ਪਰ ਲੋੜ ਅਨੁਸਾਰ ਪ੍ਰਧਾਨ ਆਪਣੇ ਹਿਸਾਬ ਨਾਲ ਵਧਾ ਘਟਾ ਸਕਦਾ ਹੈ।
ਜੀ। ਕਿ ਲੈਂਡ ਪੂਲਿੰਗ ਵਾਲੇ ਮਸਲੇ ਦੇ ਉੱਪਰ ਉਹ ਜਿਹੜਾ ਬੋਲਦੇ ਆਏ, ਉਹ ਕਹਿੰਦੇ ਸੀ ਕਿ ਮੈਂ ਅੜ ਕੇ ਖੜਾਂਗਾ, ਪਰ ਇਸ ਮਾਮਲੇ ਦੇ ਵਿੱਚ ਹੁਣ ਭਾਜਪਾ ਨੱਤਰਦੀ ਜਾ ਰਹੀ ਹੈ ਕਿ ਅੱਜ ਰਾਜਪਾਲ ਦੇ ਕੋਲੋਂ ਮਤਾ ਵੀ ਲੈ ਕੇ ਗਈ ਹੈ, ਉਹ ਕਹਿ ਰਹੇ ਨੇ ਕਿ ਅਸੀਂ ਕਿਸਾਨਾਂ ਦੇ ਨਾਲ ਖੜਾਂਗੇ। ਬਿਲਕੁਲ ਜੀ।
ਜਿਹੜੀ ਬੀਜੇਪੀ ਤਿੰਨ ਖੇਤੀ ਕਾਨੂੰਨ ਲਿਆਈ, ਜਿਹੜੀ ਬੀਜੇਪੀ ਨੇ ਦਿੱਲੀ ਬੈਠਿਆਂ 380 85 ਦਿਨਾਂ ਦੇ ਵਿੱਚ ਇੱਕ ਵੀ ਦਿਨ ਗੱਲ ਨਹੀਂ ਕੀਤੀ ਕਿਸਾਨਾਂ ਨਾਲ, ਹੈ ਨਾ, ਨਰਿੰਦਰ ਮੋਦੀ ਨੇ ਇੱਕ ਦਿਨ ਮੁਲਾਕਾਤ ਵੀ ਨਹੀਂ ਕਰਨੀ ਸੰਭਵ ਸਮਝੀ, ਹੈ ਨਾ, 700 ਤੋਂ ਵੱਧ ਕਿਸਾਨ ਸ਼ਹੀਦ ਹੋਏ।
ਹੂੰ ਹੂੰ ਜੀ।
ਕੀ ਜਿਹੜੀ ਲੈਂਡ ਪੂਲਿੰਗ ਸਕੀਮ ਲਿਆਂਦੀ ਆ bhagwant mann ਦੀ ਸਰਕਾਰ ਨੇ, ਇਸ ਨੂੰ ਅਮਲੀ ਜਾਮਾ ਪਹਿਨਾਉਣ ਤੋਂ ਪਹਿਲਾਂ ਪ੍ਰੈਕਟਿਸ ਕੀਤੀ ਗਈ ਕਿ ਪਹਿਲਾਂ ਅੰਦੋਲਨ ਚੱਕੋ, ਕਿਸਾਨਾਂ ਨੂੰ ਚੰਡੀਗੜ੍ਹ ਵੜਨ ਤੋਂ ਰੋਕੋ, ਘਰੋਂ ਘਰੀ ਫੜੋ ਫੜੀ ਕਰੋ ਤਾਂ ਕਿ ਇਸ ਮੁੱਦੇ ਤੇ ਕੁਛ ਕਹਿ ਨਾ ਸਕਣ।
ਹੂੰ ਹੂੰ ਹੂੰ
ਕਿੱਥੇ ਨੇ ਜਥੇਬੰਦੀਆਂ?
ਜੀ। ਬਿਲਕੁਲ ਜੀ।
ਕਿੱਥੇ ਐਸਕੇਐਮ ਦੇ ਗੈਰ ਰਾਜਨੀਤਿਕ ਤੇ ਰਾਜਨੀਤਿਕ? ਉਹ ਗੈਰ ਰਾਜਨੀਤਿਕ ਐਸਕੇਐਮ ਤਾਂ ਫੰਡਾਂ ਪਿੱਛੇ ਲੜੀ ਜਾਂਦਾ।
ਹੂੰ
ਕਿਤੇ ਇਹ ਤਾਂ ਨਹੀਂ ਕਿ ਦੋਏ ਟੀਮਾਂ ਨੂੰ ਇੱਕੋ ਖਿਡਾਰੀ ਖਿਲਾ ਰਿਹਾ, ਇੱਕੋ ਕੋਚ ਹੈ ਦੋਵਾਂ ਦਾ, ਹੈ ਨਾ, ਇੱਕੋ ਰੈਫਰੀ ਹੈ ਦੋਵਾਂ ਦਾ, ਸੋ ਸਕੀਮ ਸੇਮ ਤਾਂ ਨਹੀਂ ਕੋਈ ਕਿ ਹਾਂ ਇਹ ਵੀ ਟੀਮਾਂ ਮੇਰੀਆਂ ਹੀ ਨੇ, ਚਾਹੇ ਉਹ ਜਿੱਤੇ ਚਾਹੇ ਉਹ ਜਿੱਤੇ।
ਹੂੰ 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 ਜੀ। ਹੂੰ
ਸੋ ਦੋਏ ਇੱਕੋ ਮੁੱਦੇ ਤੇ ਆ ਗਏ। Bhagwant mann ਲਈ ਸਟੈਂਡ ਲੈ ਕੇ ਪਿਛਾਂਹ ਮੁੜਨਾ ਔਖਾ ਹੈ। ਜੇ ਉਹ ਦਿੱਲੀ ਜਾ ਕੇ ਇਹ ਕਹਿ ਦੇਣਗੇ ਨਾ ਕਿ ਠੀਕ ਹੈ ਜੀ ਲੈ ਲਓ ਪਾਣੀ, ਪੰਜਾਬ ਵਾਪਸ ਪਰਤਣਾ ਔਖਾ ਹੋਊਗਾ।
ਬਿਲਕੁਲ ਜੀ। ਹੂੰ
ਸਾਡੇ ਨਾਲ ਇਹ ਵੱਖਰਾ ਵਿਤਕਰਾ ਕਿਉਂ?
ਹੂੰ ਹੂੰ
ਜੇ ਦੁਨੀਆ ਭਰ ਦੇ ਵਿੱਚ ਇਹ ਨਿਯਮ ਹੈ ਕਿ ਜੀ ਪਾਣੀ ਵਾਲੇ ਵੰਡ ਦੇ ਮਸਲੇ ਤੇ ਪਾਣੀਆਂ ਦੀ ਪੈਮਾਇਸ਼ ਹਰ 25 ਸਾਲ ਬਾਅਦ ਦੁਬਾਰਾ ਹੋਊਗੀ, ਤੇ ਸਾਡੀ ਕਿਉਂ ਨਹੀਂ ਜੀ ਅਜੇ ਤੱਕ?
ਜੀ। ਸਤਿ ਸ਼੍ਰੀ ਅਕਾਲ ਦਾ TV NRI ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸੁਖਮਨ ਚੀਮਾ ਸਵਾਗਤ ਕਰਦਾ ਇੱਕ ਵਾਰ ਫਿਰ ਤੋਂ ਖਾਸ ਪ੍ਰੋਗਰਾਮ ਜਾਣੋ ਅਸਲ ਸੱਚ ਲੈ ਕੇ ਹਾਜ਼ਰ ਹਾਂ, ਜਿਸ ਦੇ ਵਿੱਚ ਕਿ ਦਿਨ ਭਰ ਦੀਆਂ ਕੁਝ ਖਾਸ ਖਬਰਾਂ ਦੇ ਉੱਪਰ ਵਿਚਾਰ ਚਰਚਾ ਕਰਦੇ ਹਾਂ। ਇੰਨੀ ਦਿਨੀ ਬਿਕਰਮ ਸਿੰਘ ਮਜੀਠੀਆ ਅਕਾਲੀ ਆਗੂ, ਮਾਝੇ ਤੋਂ ਅਕਾਲੀ ਆਗੂ, ਜਦੋਂ ਤੋਂ ਵਿਜੀਲੈਂਸ ਦੀ ਗ੍ਰਿਫਤ ਦੇ ਵਿੱਚ ਨੇ, ਚਰਚਾ ਦੇ ਵਿੱਚ ਚੱਲ ਰਹੇ ਨੇ। ਅੱਜ ਉਹਨਾਂ ਦੀ ਧਿਰ ਦੇ ਵੱਲੋਂ ਜਿਹੜੀ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾਈ ਸੀ, ਉਸ ਦੇ ਉੱਪਰ ਹਾਲਾਂਕਿ ਸੁਣਵਾਈ ਹੋਈ ਆ, ਕੋਈ ਫੈਸਲਾ ਨਹੀਂ ਆਇਆ। ਫੈਸਲਾ ਜਿਹੜਾ ਹੁਣ ਮੰਗਲਵਾਰ ਦੇ ਉੱਪਰ ਸੁਣਵਾਈ ਟਾਲ ਦਿੱਤੀ ਗਈ ਆ। ਪਰ ਇਸ ਦੇ ਵਿੱਚ ਚੰਡੀਗੜ੍ਹ ਦੀ ਜ਼ਿਲ੍ਹਾ ਅਦਾਲਤ ਨੇ ਜਿਹੜਾ ਬਿਕਰਮ ਮਜੀਠੀਆ ਨੂੰ ਇੱਕ ਮਾਣਹਾਨੀ ਮਾਮਲੇ ਦੇ ਵਿੱਚ ਨੋਟਿਸ ਜਾਰੀ ਕੀਤਾ। ਪਰ ਇਸ ਦੇ ਨਾਲ ਇੱਕ ਇਸ ਤੋਂ ਵੀ ਜ਼ਿਆਦਾ ਖਾਸ ਖਬਰ ਇਹ ਹੈ ਕਿ SYL ਦਾ ਮੁੱਦਾ ਜਿਹੜਾ ਚਿਰਾਂ ਤੋਂ ਚੱਲਦਾ ਆ ਰਿਹਾ, ਦਹਾਕਿਆਂ ਤੋਂ ਚੱਲਦਾ ਆ ਰਿਹਾ, ਤੇ ਉਸੇ ਮਾਮਲੇ ਦੇ ਵਿੱਚ ਹੁਣ 9 ਜੁਲਾਈ ਨੂੰ ਦਿੱਲੀ ਬੁਲਾਏ ਨੇ ਕੇਂਦਰ ਸਰਕਾਰ ਨੇ ਪੰਜਾਬ ਅਤੇ ਹਰਿਆਣੇ ਦੇ ਮੁੱਖ ਮੰਤਰੀ ਨੂੰ ਬੁਲਾਇਆ। ਤਾਂ ਇਹਨਾਂ ਖਾਸ ਖਬਰਾਂ ਦੇ ਉੱਪਰ ਵਿਚਾਰ ਚਰਚਾ ਕਰਾਂਗੇ। ਸਾਡੇ ਨਾਲ ਸੀਨੀਅਰ ਪੱਤਰਕਾਰ ਦੀਪਕ ਸ਼ਰਮਾ ਚਨਾਥਲ ਜੀ ਮੌਜੂਦ ਨੇ। ਪਹਿਲਾਂ ਸਵਾਗਤ ਕਰ ਰਹੇ ਹਾਂ। ਸਰ ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਚੀਮਾ ਜੀ, ਸਾਰੇ ਦਰਸ਼ਕਾਂ ਨੂੰ, ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਤਾਂ ਸਰ ਕਿਸ ਤਰੀਕੇ ਦੇਖਦੇ ਹੋ ਕਿ ਬਿਕਰਮ ਸਿੰਘ ਮਜੀਠੀਆ ਜਦੋਂ ਵਿਜੀਲੈਂਸ ਨੇ ਗ੍ਰਿਫਤਾਰ ਕੀਤੇ ਨੇ, ਲਗਾਤਾਰ ਚਰਚਾ ਦੇ ਵਿੱਚ ਨੇ, ਭਾਵੇਂ ਉਹਨਾਂ ਦੇ ਬਿਆਨ ਹੋਣ ਜਾਂ ਫਿਰ ਉਹਨਾਂ ਦੀ ਧਰਮ ਪਤਨੀ ਦੇ ਬਿਆਨ ਹੋਣ, ਤੇ ਅੱਜ ਦੋ ਫੈਸਲੇ ਉਹਨਾਂ ਨੂੰ ਲੈ ਕੇ ਆਏ ਨੇ। ਇੱਕ ਤਾਂ ਚੰਡੀਗੜ੍ਹ ਦੀ ਜ਼ਿਲ੍ਹਾ ਅਦਾਲਤ ਨੇ ਉਹਨਾਂ ਨੂੰ ਮਾਣਹਾਨੀ ਜਿਹੜਾ ਮਾਮਲੇ ਦੇ ਵਿੱਚ ਨੋਟਿਸ ਜਾਰੀ ਕੀਤਾ, ਤੇ ਇਧਰਲੇ ਪਾਸੇ ਅੱਜ ਹਾਈ ਕੋਰਟ ਤੋਂ ਵੀ ਕੋਈ ਰਾਹਤ ਮਿਲਦੀ ਨਜ਼ਰ ਨਹੀਂ ਆਈ, ਜਿਹੜਾ ਫੈਸਲਾ ਸੁਣਾਇਆ ਨਹੀਂ ਗਿਆ, ਸੁਣਵਾਈ ਅੱਗੇ ਹੁਣ ਮੰਗਲਵਾਰ ਤੇ ਟਾਲਤੀ ਹੈ।
ਬਿਲਕੁਲ ਜੀ, ਬਿਕਰਮ ਸਿੰਘ ਮਜੀਠੀਆ ਦੀਆਂ ਮੁਸ਼ਕਲਾਂ ਵੱਧਦੀਆਂ ਵੀ ਦਿਖ ਰਹੀਆਂ ਨੇ ਤੇ ਚੁਣੌਤੀ ਵੀ ਬਣ ਰਹੀ ਨੇ ਉਹ ਸਰਕਾਰ ਲਈ।
ਜੀ।
ਬਿਕਰਮ ਸਿੰਘ ਮਜੀਠੀਆ ਨੂੰ ਲੈ ਕੇ ਇੱਕ ਪਹਿਲੀ ਜਿਹੜੀ ਗੱਲ ਤੁਸੀਂ ਕਰ ਰਹੇ ਹੋ, ਬਿਲਕੁਲ ਜਿਹੜੀ ਚੰਡੀਗੜ੍ਹ ਦੀ ਕੋਰਟ ਹੈ ਉਹਦੇ ਵੱਲੋਂ ਇੱਕ ਨੋਟਿਸ ਕੱਢਿਆ ਗਿਆ ਤੇ ਉਹ ਨੋਟਿਸ ਦਾ ਕਾਰਨ ਹੈ ਕਿ ਜਿਹੜੇ ਮੁੱਖ ਮੰਤਰੀ bhagwant mann ਦੇ OSD ਰਹੇ ਨੇ ਰਾਜਵੀਰ ਸਿੰਘ ਹੋਰੀ, ਉਹਨਾਂ ਦੇ ਮਾਮਲੇ ਦੇ ਵਿੱਚ ਇੱਕ ਵਾਰ ਮੀਡੀਆ ਨਾਲ ਗੱਲਬਾਤ ਕਰਦਿਆਂ ਬਿਕਰਮ ਮਜੀਠੀਆ ਨੇ ਜਵਾਬ ਦਿੱਤਾ ਸੀਗਾ ਵੀ ਕਿ ਇਹ ਤਾਂ ਕੈਨੇਡਾ ਦਾ ਵਸਨੀਕ ਹੈ, ਇਹ ਤਾਂ ਭਗੌੜਾ ਹੋਊਗਾ, ਇਹ ਤਾਂ ਭੱਜੂਗਾ, ਇਹ ਤਾਂ ਇਨਵੈਸਟਮੈਂਟ ਕੀਤੀ ਹੋਈ ਹੈ ਇਹਨਾਂ ਨੇ ਆਸਟ੍ਰੇਲੀਆ ਤੇ ਕੈਨੇਡਾ ਦੇ ਵਿੱਚ, ਇਹ ਤਾਂ ਮਤਲਬ ਕਿ ਉਹ ਸੈਟਲ ਕਰ ਰਿਹਾ ਸਾਰਾ ਪੈਸਾ ਜੀ ਹੈ ਉਹ ਹੈ।
ਹੂੰ ਜੀ। ਹੂੰ
ਸੋ ਇਹੋ ਜਿਹਾ ਮਾਮਲਾ ਉਹ bhagwant mann ਨੂੰ ਵਿੱਚ ਲਪੇਟ ਰਹੇ ਸੀਗੇ, ਉਹ ਸਾਰੇ ਬਿਆਨ ਸੀਗਾ, ਜਿਸ ਤੋਂ ਬਾਅਦ ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਵੀ ਇਹ ਗੱਲ ਕੋਈ ਸਾਂਝੀ ਕੀਤੀ ਸੀ।
ਹੂੰ
ਜਿਸ ਤੋਂ ਬਾਅਦ ਰਾਜਵੀਰ ਨੇ ਦਮ ਭਰਿਆ ਸੀਗਾ ਵੀ 48 ਘੰਟਿਆਂ ਦੇ ਅੰਦਰ ਅੰਦਰ ਬਿਕਰਮ ਸਿੰਘ ਮਜੀਠੀਆ ਮਾਫੀ ਮੰਗ ਲੈਣ, ਇਸ ਬਿਆਨ ਨੂੰ ਵਾਪਸ ਲੈ ਲੈਣ, ਨਹੀਂ ਤਾਂ ਮੈਂ ਕਾਨੂੰਨੀ ਕਾਰਵਾਈ ਕਰੂੰਗਾ।
ਜੀ।
ਤੇ ਉਸ ਐਪਲੀਕੇਸ਼ਨ ਦੇ ਤਹਿਤ ਉਹਨਾਂ ਨੇ ਕੇਸ ਫਾਈਲ ਕੀਤਾ ਤੇ ਉਸ ਕੇਸ ਦੇ ਆਧਾਰ ਦੇ ਉੱਤੇ ਅੱਜ ਚੰਡੀਗੜ੍ਹ ਦੀ ਸਥਾਨਕ ਕੋਰਟ ਵੱਲੋਂ ਉਹਨਾਂ ਨੂੰ ਨੋਟਿਸ ਕੱਢਿਆ ਗਿਆ ਤੇ ਮਤਲਬ ਇਸ ਮਾਮਲੇ ਤੇ ਆਉਂਦੇ ਦਿਨਾਂ 'ਚ ਸੁਣਵਾਈ ਸ਼ੁਰੂ ਹੋ ਜਾਣੀ ਹੈ।
ਹੂੰ ਜੀ।
ਸੋ ਇੱਕ ਤਾਂ ਬਿਕਰਮ ਮਜੀਠੀਆ ਲਈ ਇਹ ਚੁਣੌਤੀ ਹੈ।
ਹੂੰ
ਦੂਸਰਾ, ਕੱਲ੍ਹ ਜਿਹੜਾ ਮਤਲਬ ਕਿ ਅਦਾਲਤ ਦੇ ਵਿੱਚ ਮਾਮਲਾ ਸੀ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ, ਜਿਹੜੀ ਪਟੀਸ਼ਨ ਬਿਕਰਮ ਮਜੀਠੀਆ ਵੱਲੋਂ ਪਾਈ ਗਈ ਸੀ ਕਿ ਮੇਰੀ ਗ੍ਰਿਫਤਾਰੀ ਵੀ ਗਲਤ ਹੈ, ਗ੍ਰਿਫਤਾਰੀ ਤੋਂ ਪਹਿਲਾਂ ਮੈਨੂੰ ਹਿਰਾਸਤ 'ਚ ਵੀ ਗਲਤ ਰੱਖਿਆ ਤੇ ਮੇਰਾ ਰਿਮਾਂਡ ਵੀ ਨਹੀਂ ਬਣਦਾ।
ਹੂੰ ਜੀ। ਹੂੰ
ਮਤਲਬ ਉਹਨਾਂ ਨੇ ਜ਼ਮਾਨਤ ਨਹੀਂ ਮੰਗੀ ਸੀ ਹਾਈ ਕੋਰਟ ਤੋਂ ਜਾ ਕੇ,
ਜੀ।
ਉਹਨਾਂ ਨੇ ਐਪਲੀਕੇਸ਼ਨ ਜ਼ਮਾਨਤ ਲਈ ਨਹੀਂ ਪਾਈ ਸੀ, ਉਹਨਾਂ ਨੇ ਐਪਲੀਕੇਸ਼ਨ ਇਸ ਸਾਰੀ FIR ਨੂੰ, ਇਸ ਪ੍ਰਕਿਰਿਆ ਨੂੰ ਗਲਤ ਸਾਬਤ ਕਰਕੇ ਰੱਦ ਕਰਨ ਲਈ ਪਾਈ ਸੀ ਇੱਕ ਤਰ੍ਹਾਂ ਨਾਲ,
ਚੁਣੌਤੀ ਦੇ ਰਹੇ ਨੇ।
ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਜੋ ਪਾਈ ਹੈ। ਸੋ ਉਹਦੇ ਵਿੱਚ ਉਹਨਾਂ ਦੀ ਮੰਗ ਇਹ ਸੀ ਕਿ FIR ਨਹੀਂ ਬਣਦੀ, ਮੇਰੀ ਗ੍ਰਿਫਤਾਰੀ ਨਹੀਂ ਬਣਦੀ, ਮੇਰਾ ਰਿਮਾਂਡ ਹੀ ਨਹੀਂ ਬਣਦਾ, ਕਿਤੇ ਰੂਟੀਨ ਕਾਰਵਾਈ ਚੱਲਣੀ ਚਾਹੀਦੀ ਸੀ।
ਜੀ ਜੀ। ਹੂੰ
ਉਹਨਾਂ ਦਾ ਕਹਿਣ ਤੋਂ ਭਾਵ ਇਹ ਸੀਗਾ ਜੇ ਚੱਲਣੀ ਵੀ ਹੈ। ਸੋ ਇਸ ਲਈ ਉਹ ਕਹਿੰਦੇ ਕਿ ਗ੍ਰਿਫਤਾਰੀ ਦਾ ਆਧਾਰ ਨਹੀਂ, ਉਹ ਇਸ ਚੀਜ਼ ਨੂੰ ਖਾਰਜ ਕਰ ਰਹੇ ਸੀਗੇ।
ਜੀ।
ਸੋ ਉਸ ਪਟੀਸ਼ਨ ਦੇ ਉੱਤੇ ਕੱਲ੍ਹ ਇਸ ਲਈ ਸੁਣਵਾਈ ਨਹੀਂ ਹੋ ਸਕੀ ਸੀਗੀ ਕਿ ਬਈ ਜਿਹੜਾ ਇੱਧਰ ਰਿਮਾਂਡ ਮਿਲਿਆ ਸੀ ਅਗਲਾ 4 ਦਿਨ ਦਾ, ਉਹਦੇ ਆਰਡਰ ਦੀ ਕਾਪੀ ਨਹੀਂ ਲੱਗੀ ਸੀ।
ਹੂੰ ਹੂੰ
ਸੋ ਕੱਲ੍ਹ ਉਹਨਾਂ ਸਰਕਾਰੀ ਵਕੀਲ ਨੇ ਕਿਹਾ ਸੀ ਕਿ ਦੁਪਹਿਰ ਬਾਅਦ ਤੱਕ ਹੋ ਜਾਊਗਾ ਜੀ, ਇਸ ਲਈ ਸੁਣਵਾਈ ਅੱਜ ਤੇ ਪੈ ਗਈ। ਜਦੋਂ ਅੱਜ ਸੁਣਵਾਈ ਸ਼ੁਰੂ ਹੋਈ ਤਾਂ ਸਰਕਾਰੀ ਵਕੀਲ ਤਾਂ ਬਾਹਰ ਆ ਕੇ ਦਮ ਭਰ ਰਹੇ ਸੀ ਕਿ ਵੀ ਇਹਨਾਂ ਦੀ ਐਪਲੀਕੇਸ਼ਨ ਗਲਤ ਸੀ, ਇਹਨਾਂ ਦੀ ਐਪਲੀਕੇਸ਼ਨ ਸਹੀ ਨਹੀਂ ਸੀ ਜੀ, ਇਸ ਲਈ ਅਦਾਲਤ ਨੇ ਹੁਣ ਅਗਲੀ ਤਰੀਕ ਤੇ ਪਾਤਾ ਕਿ 8 ਤਰੀਕ ਤੱਕ ਇਹਨਾਂ ਨੂੰ ਨਵੀਂ ਐਪਲੀਕੇਸ਼ਨ ਲਾਉਣੀ ਪਊਗੀ ਜੇ ਲਾਉਣੀ ਹੈ।
ਹੂੰ ਹੂੰ ਜੀ।
ਸੋ ਹੁਣ ਅਗਲੀ ਸੁਣਵਾਈ 8 ਤਰੀਕ ਨੂੰ ਹੋਊਗੀ, ਮਤਲਬ ਮੰਗਲਵਾਰ ਤੇ ਚਲੀ ਗਈ। ਦੂਸਰੇ ਪਾਸੇ ਬਿਕਰਮ ਮਜੀਠੀਆ ਦੇ ਵਕੀਲ ਹੋਰੀ ਕਹਿ ਰਹੇ ਸੀਗੇ ਵੀ ਕਿ ਨਹੀਂ, ਜਿਹੜਾ ਆਰਡਰ ਆਇਆ ਉਹ 'ਚ ਪਹਿਲਾਂ 6 ਜੂਨ ਲਿਖਿਆ ਸੀ, ਬਾਅਦ 'ਚੋਂ 6 ਜੁਲਾਈ ਵਾਲਾ ਆਇਆ, ਇਸ ਲਈ ਇਹ ਸ਼ੰਕੇ ਸ਼ੋਭੇ ਹੋ ਗਏ ਵੀ ਇਹ ਕੀ ਹੈ, ਕਿਉਂਕਿ ਐਤਵਾਰ ਨੂੰ ਰਿਮਾਂਡ ਮੁੱਕਣਾ 6 ਜੁਲਾਈ ਨੂੰ, ਉਹ ਕਹਿੰਦੇ ਪਹਿਲਾਂ 6 ਜੂਨ ਵਾਲਾ ਆਰਡਰ ਆ ਗਿਆ ਸੀ, ਇਸ ਲਈ ਇਹ ਟੈਕਨੀਕਲ ਮਸਲੇ ਆ ਗਏ, ਇਸ ਕਰਕੇ ਸੁਣਵਾਈ ਮੰਗਲਵਾਰ ਤੇ ਚਲੀ ਗਈ।
ਹੂੰ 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 ਜੀ।
ਸੋ ਇਹ ਮਤਲਬ ਮੰਗਲਵਾਰ ਤੱਕ ਇਹ FIR ਖੜੀ ਹੈ ਤੇ ਬਿਕਰਮ ਮਜੀਠੀਆ ਖਿਲਾਫ ਕਾਰਵਾਈ ਜਿਹੜੀ ਉਹ ਜਾਰੀ ਹੈ।
ਜੀ। ਹੂੰ
ਹਾਂ, ਮੰਗਲਵਾਰ ਨੂੰ ਪਤਾ ਲੱਗੂਗਾ ਕਿ FIR ਰੱਦ ਹੁੰਦੀ ਹੈ, ਮਨਜ਼ੂਰ ਹੁੰਦੀ ਹੈ, ਰਿਮਾਂਡ ਦੀ ਕਾਰਵਾਈ ਕੀ ਹੁੰਦੀ ਹੈ।
ਜੀ।
ਤਦ ਤੱਕ ਦੂਜੀ ਵਾਰ ਵਾਲਾ ਰਿਮਾਂਡ ਵੀ ਮੁੱਕ ਜਾਣਾ,
ਹੂੰ
ਐਤਵਾਰ ਨੂੰ ਦੂਜਾ ਰਿਮਾਂਡ ਮੁੱਕਣਾ। ਪਰ ਇਹਦੇ ਨਾਲ ਨਾਲ
ਜੀ।
ਜਦੋਂ ਲੰਘੇ ਦਿਨ ਦੂਜੀ ਵਾਰ ਰਿਮਾਂਡ ਮਿਲਿਆ 4 ਦਿਨ ਦਾ, ਉਹਦੇ ਨਾਲ ਕਿਉਂਕਿ ਅੰਦਰ ਮੀਡੀਆ ਨੂੰ ਨਹੀਂ ਜਾਣ ਦਿੱਤਾ, ਕਿਸੇ ਹੋਰ ਨੂੰ ਜਾਣ ਨਹੀਂ ਦਿੱਤਾ, ਹੁਣ ਅੰਦਰ ਦੀ ਖਬਰਾਂ ਬਾਹਰ ਆਉਣ ਲੱਗੀਆਂ।
ਹੂੰ ਬਿਲਕੁਲ ਜੀ।
ਅੰਦਰੋਂ ਹੁਕਮਾਂ ਦੇ ਮਤਲਬ ਜਿਹੜੇ ਹੁਕਮ ਦਿੱਤੇ ਗਏ ਨੇ ਉਹ ਦਿੱਲੀ ਪੁਲਿਸ ਨੂੰ ਵੀ ਦਿੱਤੇ ਗਏ ਨੇ, ਹਿਮਾਚਲ ਪੁਲਿਸ ਨੂੰ ਵੀ ਦਿੱਤੇ ਗਏ ਨੇ, ਸ਼ਿਮਲਾ ਦੇ ਅਧਿਕਾਰੀਆਂ ਨੂੰ ਵੀ ਤੇ ਦਿੱਲੀ ਦੇ ਅਧਿਕਾਰੀਆਂ ਨੂੰ ਹਦਾਇਤ ਕੀਤੀ ਗਈ ਹੈ ਕਿ ਜੇ ਵਿਜੀਲੈਂਸ ਆਵੇ ਉਹਦਾ ਸਹਿਯੋਗ ਕਰੋ।
ਹੂੰ
ਤੇ ਪਤਾ ਵੀ ਲੱਗਿਆ ਬਿਕਰਮ ਮਜੀਠੀਆ ਨੂੰ ਹਦਾਇਤ ਕੀਤੀ ਹੈ, ਕਿਉਂਕਿ ਰਿਮਾਂਡ ਵਧਾਉਣ ਲੱਗੇ ਜਿਹੜੀ ਆਪਾਂ ਗੱਲ ਕਰ ਰਹੇ ਸੀ ਵੀ ਕਿ 4 ਦਿਨ ਦਾ ਰਿਮਾਂਡ ਤਾਂ ਮਿਲ ਗਿਆ, ਵਿਜੀਲੈਂਸ ਕਹੀ ਜਾਂਦੀ ਹੈ ਕਿ ਜੀ ਪਿਛਲੇ 7 ਦਿਨਾਂ ਦੇ ਰਿਮਾਂਡ ਸਾਡਾ ਸਹਿਯੋਗ ਨਹੀਂ ਕੀਤਾ।
ਜੀ। ਹੂੰ ਹੂੰ
ਫਿਰ ਆਪਾਂ ਗੱਲ ਕਰ ਰਹੇ ਸੀ ਕਿ ਫਿਰ ਇਸ ਵਾਰ ਸਹਿਯੋਗ ਦੀ ਗਰੰਟੀ ਕੀ ਹੈ।
ਹੂੰ
ਸੋ ਇਸ ਲਈ ਇਹੀ ਸਹਿਯੋਗ ਦੀ ਗਰੰਟੀ ਲਈ ਅਦਾਲਤ 'ਚ ਐਪਲੀਕੇਸ਼ਨ ਲਾਈ ਸੀ ਇਹਨਾਂ ਨੇ ਬਕਾਇਦਾ ਵਿਜੀਲੈਂਸ ਨੇ, ਤੇ ਉਸ ਐਪਲੀਕੇਸ਼ਨ ਦੇ ਆਧਾਰ ਦੇ ਉੱਤੇ ਦਿੱਲੀ ਪੁਲਿਸ ਨੂੰ ਔਰ ਜਿੱਥੇ ਹਿਮਾਚਲ ਪੁਲਿਸ ਨੂੰ ਹਦਾਇਤ ਹੋਈ ਹੈ ਕਿ ਵਿਜੀਲੈਂਸ ਦਾ ਸਹਿਯੋਗ ਕਰੋ, ਉੱਥੇ ਬਿਕਰਮ ਮਜੀਠੀਆ ਨੂੰ ਵੀ ਆਰਡਰ ਜਾਰੀ ਹੋਏ ਨੇ ਕਿ ਤੁਸੀਂ ਵੀ ਵਿਜੀਲੈਂਸ ਦੇ ਨਾਲ ਗੱਲਬਾਤ 'ਚ, ਜਾਂਚ 'ਚ, ਪੁੱਛਗਿੱਛ 'ਚ ਪੂਰਾ ਸਹਿਯੋਗ ਕਰੋ।
ਬਿਲਕੁਲ ਜੀ। ਹੂੰ ਹੂੰ
ਸੋ ਹੁਣ ਦੇਖਦੇ ਹਾਂ ਜੀ ਇਹ ਸਹਿਯੋਗ ਕਿੱਥੇ ਤੱਕ ਹੈ। ਕੁਝ ਤਰ੍ਹਾਂ ਗੱਲ ਕਰਦੇ ਕਿ ਦੁਬਾਰਾ ਦਿੱਲੀ ਲਿਜਾਇਆ ਜਾ ਸਕਦਾ ਉਹਨਾਂ ਨੂੰ, ਮੈਂ ਕੁਝ ਕਹਿੰਦੇ ਨਹੀਂ ਗੋਰਖਪੁਰ ਲੈ ਕੇ ਜਾਣਗੇ।
ਗੋਰਖਪੁਰ ਦਾ ਵੀ ਉਧਰ ਗੱਲ ਹੋਈ ਸੀ।
ਬਿਲਕੁਲ। ਸੋ 2 ਕੁ ਦਿਨ ਲੰਘ ਗਏ ਜੀ, ਹੁਣ ਸ਼ਨੀ ਤੇ ਐਤਵਾਰ ਬਚਿਆ, ਐਤਵਾਰ ਦਾ ਰਿਮਾਂਡ ਹੀ ਖਤਮ ਹੋ ਜਾਣਾ। ਸੋ ਦੇਖਦੇ ਹਾਂ ਜੀ ਕਿੱਥੇ ਕਿੱਥੇ ਕੀ ਲੈ ਕੇ ਜਾਂਦੇ।
ਔਰ ਇਸ ਸਭ ਦੇ ਨਾਲ ਸਰ, ਜਿੱਥੇ ਤਾਂ ਇੱਕ ਤਾਂ ਬਿਕਰਮ ਸਿੰਘ ਮਜੀਠੀਆ, ਸੁਖਬੀਰ ਸਿੰਘ ਬਾਦਲ ਹੋਣਾਂ ਦਾ ਧੜਾ, ਤੇ ਇੱਕ ਪਾਸੇ ਪੰਜ ਮੈਂਬਰੀ ਕਮੇਟੀ ਹੈ ਜਿਹੜੀ ਉਹ ਜਿਹੜਾ ਸ਼੍ਰੋਮਣੀ akali dal ਦੀ ਭਰਤੀ ਕਰ ਰਹੀ ਹੈ ਤੇ ਉਹਨਾਂ ਦੇ ਵੱਲੋਂ ਜਿਹੜਾ ਭਰਤੀ ਤਕਰੀਬਨ ਕੰਪਲੀਟ ਕੀਤੀ ਜਾ ਰਹੀ ਹੈ। ਹੁਣ ਉਹਨਾਂ ਨੇ ਵੀ ਡੈਲੀਗੇਟ ਚੁਣਨੇ ਨੇ, ਸਾਰਾ ਪ੍ਰੋਸੈਸ ਕਲੀਅਰ ਕਰ ਰਹੇ ਨੇ। ਉਹਨਾਂ ਦੀ ਭਰਤੀ ਨੂੰ ਕਿਸ ਤਰੀਕੇ ਦੇਖ ਰਹੇ ਹੋ ਤੁਸੀਂ?
ਦੇਖੋ, ਇਹਨਾਂ ਦਿਨਾਂ ਦੇ ਵਿੱਚ ਨਾ ਅਕਾਲੀ ਸਿਆਸਤ ਚਰਚਾ 'ਚ ਕਾਫੀ ਹੈ।
ਬਿਲਕੁਲ ਜੀ।
ਅਕਾਲੀ ਨਾ ਸੱਤਾ 'ਚ ਨੇ, ਨਾ ਵਿਰੋਧੀ ਧਿਰ 'ਚ ਨੇ, ਨਾ ਉਹ ਕੋਈ ਰਾਜਨੀਤਿਕ ਤੌਰ ਤੇ ਲੜਾਈ ਲੜ ਰਹੇ ਨੇ ਪੰਜਾਬ ਲਈ ਅਜੇ।
ਬਿਲਕੁਲ ਜੀ।
ਬੇਸ਼ੱਕ ਹੁਣ ਐਲਾਨ ਜ਼ਰੂਰ ਕੀਤਾ ਸਿੰਘ ਬਾਦਲ ਨੇ ਕਿ ਮੈਂ ਲੈਂਡ ਪੂਲਿੰਗ ਵਾਲੇ ਮੁੱਦੇ ਤੇ ਲੜੂੰਗਾ ਹੈ, ਪਰ ਮਤਲਬ ਕਿ ਚਲੋ ਫਿਲਹਾਲ ਉਹ ਕਿਤੇ, ਪਰ ਤਾਂ ਵੀ ਉਹਦੇ ਬਾਵਜੂਦ ਚਰਚਾ 'ਚ ਖੂਬ ਰਹਿੰਦੇ ਨੇ।
ਬਿਲਕੁਲ ਆਪਸੀ ਲੜਾਈ ਦੇ ਨਾਲ ਚਰਚਾ 'ਚ ਨੇ।
ਤੇ ਇਹਨਾਂ ਦਿਨਾਂ ਦੇ ਵਿੱਚ ਮੈਨੂੰ ਮਹਿਸੂਸ ਹੋ ਰਿਹਾ ਕਿ ਅਕਾਲੀ ਸਿਆਸਤ ਕਿਤੇ ਨਾ ਕਿਤੇ ਟਰੈਕ ਤੇ ਵੀ ਆ ਰਹੀ ਹੈ।
ਬਿਲਕੁਲ ਜੀ।
ਮੈਂ ਅਕਾਲੀ ਸਿਆਸਤ ਇਸ ਲਈ ਗੱਲ ਕਰ ਰਿਹਾ, ਇੱਕ ਪਾਸੇ ਜਥੇਦਾਰਾਂ ਦੇ ਤੌਰ ਦੇ ਉੱਤੇ 34 ਮੈਂਬਰੀ ਕਮੇਟੀ ਦੀ ਤਰੀਕ ਆ ਗਈ ਕਿ ਉਹ ਸ਼ਾਇਦ 6 ਜੁਲਾਈ, 14 ਜੁਲਾਈ ਨੂੰ ਬੈਠਕ ਕਰਨ ਜਾ ਰਹੇ ਨੇ ਆਪਣੀ। ਉਹਨਾਂ ਦੀ ਤਰੀਕ ਆ ਗਈ। 34 ਮੈਂਬਰੀ ਕਮੇਟੀ ਜਿਹੜੀ ਬਣਾਈ ਸੀ sgpc ਨੇ ਜਥੇਦਾਰਾਂ ਦੀ ਸੇਵਾ ਬੈਠਕ ਦਾ ਤਰੀਕ ਆ ਗਈ।
ਜੀ ਜੀ ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਦੂਸਰੇ ਪਾਸੇ ਬਾਦਲ ਧਿਰ ਨੇ ਪਹਿਲਾਂ ਆਪਣੀ ਕੋਰ ਕਮੇਟੀ, ਜਥੇਬੰਦਕ ਢਾਂਚਾ ਐਲਾਨਤਾ ਸੀ। ਆਪਾਂ ਉਸ ਦਿਨ ਗੱਲ ਕਰ ਰਹੇ ਸੀ ਵੀ ਕੋਰ ਕਮੇਟੀ, ਵਰਕਿੰਗ ਕਮੇਟੀ ਤਾਂ ਸੰਵਿਧਾਨ ਅਨੁਸਾਰ ਹੈ ਹੀ ਨਹੀਂ, ਅਸਲੀ ਤਾਂ ਵਰਕਿੰਗ ਕਮੇਟੀ ਹੁੰਦੀ ਹੈ। ਜਥੇਬੰਦਕ ਢਾਂਚਾ ਔਰ ਕੋਰ ਕਮੇਟੀ ਦੀ ਕੋਈ ਅਹਿਮੀਅਤ ਨਹੀਂ। ਸੋ ਕੱਲ੍ਹ ਵਰਕਿੰਗ ਕਮੇਟੀ ਜਦੋਂ ਐਲਾਨੀ, ਉਹ 96 ਮੈਂਬਰੀ, ਉਹਨੂੰ ਲੈ ਕੇ ਵੀ ਹੁਣ ਚਰਚਾ ਹੋ ਰਹੀ ਹੈ ਵੀ ਕਿ ਇਹ ਤਾਂ ਜੇ ਸੰਵਿਧਾਨ 'ਚ ਦੇਖੀਏ ਤਾਂ ਉਹ 51 ਕੁ ਮੈਂਬਰੀ ਹੁੰਦੀ ਹੈ, ਪਰ ਲੋੜ ਅਨੁਸਾਰ ਪ੍ਰਧਾਨ ਆਪਣੇ ਹਿਸਾਬ ਨਾਲ ਵਧਾ ਘਟਾ ਸਕਦਾ। ਇਸ ਲਈ ਸਭ ਦਾ ਰਾਂਝਾ ਰਾਜੀ ਕੀਤਾ ਕਿ ਕੋਈ ਨਾਰਾਜ਼ ਹੋ ਕੇ ਫੇਰ ਨਾ ਸੁਧਾਰ ਲਹਿਰ ਕੰਨੀ ਚਲਾ ਜਾਵੇ, ਪੰਜ ਮੈਂਬਰੀ ਕਮੇਟੀ ਕੰਨੀ ਚਲਾ ਜਾਵੇ, ਇਸ ਲਈ ਸਭ ਨੂੰ ਪਾ ਦਿਓ।
ਜੀ ਜੀ ਬਿਲਕੁਲ ਜੀ।
ਸੋ ਚਲੋ ਇਸ ਤਰ੍ਹਾਂ ਮਤਲਬ akali dal ਸਰਗਰਮੀ 'ਚ ਦਿਖਣ ਲੱਗ ਪਿਆ, ਕੁਛ ਕੁਛ ਕਰਦਾ ਨਜ਼ਰ ਆਉਣ ਲੱਗ ਪਿਆ। ਤੇ ਇਹ ਸਭ ਦੇ ਦਰਮਿਆਨ ਲੈਂਡ ਪੂਲਿੰਗ ਵਾਲੇ ਮਸਲੇ ਤੇ ਲੜਾਈ ਵਿੱਢਣ ਦਾ ਐਲਾਨ ਕਰਤਾ ਸੁਖਬੀਰ ਬਾਦਲ ਨੇ। ਬਿਕਰਮ ਮਜੀਠੀਆ ਦੀ ਲੜਾਈ ਐਂ ਕੱਚੀ ਪੱਕੀ ਲੜਦਾ ਦਿਖ ਰਿਹਾ akali dal. ਸੋ ਇਸ ਲਈ ਇੱਧਰ ਜਦੋਂ ਇਹ ਧਿਰ ਸਰਗਰਮ ਹੈ ਤਾਂ ਸੁਧਾਰ ਲਹਿਰ ਵਾਲਿਆਂ ਨੂੰ ਫਿਕਰ ਹੋ ਰਿਹਾ ਨਾ ਕਿ ਅਸੀਂ ਪੰਜ ਮੈਂਬਰੀ ਕਮੇਟੀ ਰਾਹੀਂ ਭਰਤੀ ਤਾਂ ਤੋਰ ਲਈ, ਅਸੀਂ ਉਹਨਾਂ ਦੇ ਨਾਲ ਸਟੇਜਾਂ ਸਟੂਜਾਂ ਕਰੀ ਜਾਂਦੇ ਹਾਂ, ਪਰ ਰਾਜਨੀਤਿਕ ਤੌਰ ਤੇ ਅਸੀਂ ਕੁਝ ਕਰਨ ਜੋਗੇ ਨਹੀਂ। ਜਿਵੇਂ ਆਪਾਂ ਗੱਲ ਕਰ ਰਹੇ ਸੀ ਕਿ ਸੁਖਬੀਰ ਬਾਦਲ ਵਾਲੇ ਨਾਲ ਲੀਡਰ ਤਾਂ ਹੈਗੇ, ਪਰ ਜਦੋਂ ਤੱਕ ਉਹਨਾਂ ਕੋਈ ਅਹੁਦਾ ਰੁਤਬਾ ਨਹੀਂ, ਕਿਸ ਨਾਂ ਤੇ ਬਿਆਨ ਜਾਰੀ ਕਰਨਗੇ? ਉਸੇ ਤਰ੍ਹਾਂ ਉਧਰ ਭਰਤੀ ਪ੍ਰਕਿਰਿਆ ਜਿਉਂ ਜਿਉਂ ਲੰਬੀ ਹੋਈ ਜਾਂਦੀ ਆ, ਤਿਉਂ ਤਿਉਂ ਉਸ ਧਿਰ ਦਾ ਫਿਕਰ ਵਧੀ ਜਾਂਦਾ ਕਿ ਕਿਤੇ ਅਸੀਂ ਸੀਨ ਚੋਂ ਬਾਹਰ ਨਾ ਹੋ ਜਾਈਏ, ਪੰਜਾਬ ਦੇ ਮੁੱਦਿਆਂ ਤੇ ਨਾ ਅਸੀਂ ਬਿਆਨ ਦੇ ਪਾ ਰਹੇ ਹਾਂ, ਨਾ ਕਿਤੇ ਲੜ ਪਾ ਰਹੇ ਹਾਂ, ਕਿਉਂਕਿ ਸਾਡੇ ਕੋਲ ਅਜੇ ਧਿਰ ਨਹੀਂ ਕੋਈ।
ਬਿਲਕੁਲ ਜੀ।
ਤੇ ਇਸ ਲਈ ਪੰਜ ਮੈਂਬਰੀ ਕਮੇਟੀ ਨੇ ਥੋੜੀ ਜਿਹੀ ਰਫ਼ਤਾਰ ਫੜੀ ਹੈ ਔਰ ਅਗਸਤ ਮਹੀਨੇ ਦੇ ਪਹਿਲੇ ਹਫ਼ਤੇ ਤੱਕ, ਆ ਜੁਲਾਈ ਮਹੀਨਾ ਉਹਨਾਂ ਨੇ ਪੂਰਾ ਕੰਮ ਨਿਬੇੜ ਲੈਣਾ ਆਪਣਾ, ਅਗਸਤ ਮਹੀਨੇ ਦੇ ਪਹਿਲੇ ਹਫ਼ਤੇ ਤੱਕ ਉਮੀਦ ਕੀਤੀ ਜਾ ਰਹੀ ਕਿ ਇਜਲਾਸ ਹੋ ਜਾਊਗਾ ਤੇ ਦੂਜੇ ਹਫ਼ਤੇ ਤੱਕ ਇੱਕ akali dal ਨਵੇਂ ਰੂਪ 'ਚ ਸਾਹਮਣੇ ਆ ਜਾਊਗਾ। ਆ 10 ਤਰੀਕ ਉਹਨਾਂ ਨੇ ਰੱਖੀ ਆ ਕਿ 10 ਤਰੀਕ ਤੱਕ ਜਿੰਨੀਆਂ ਕਾਪੀਆਂ ਗਈਆਂ ਉਹ ਸਾਰੀਆਂ ਵਾਪਸ ਆ ਜਾਣ। ਉਹ ਕਹਿੰਦੇ ਜੀ 2 ਜੁਲਾਈ ਦੇ ਹਵਾਲੇ ਨਾਲ ਸਾਡੇ ਕੋਲ 8,29,000 ਮੈਂਬਰਸ਼ਿਪ ਆ ਚੁੱਕੀ ਆ। ਮਤਲਬ ਜੇ ਪੂਰੇ ਵੋਟਰ ਕਾਰਡ ਦੇ ਨਾਲ, ਆਧਾਰ ਕਾਰਡ ਦੇ ਨਾਲ, ਫੋਟੋ ਦੇ ਨਾਲ ਜੈਨੂਅਨ, ਮਤਲਬ ਸਹੀ ਦਰੁਸਤ ਮੈਂਬਰਸ਼ਿਪ ਵੀ ਜੇ 8.5 ਲੱਖ ਇਹ ਹੈਗੀ ਆ, 2-3 ਲੱਖ ਹੋਰ ਵੀ ਆ ਗਈ, ਜੇ 11, 12, 15 ਲੱਖ ਵੀ ਹੋਈ ਤਾਂ ਬਹੁਤ ਹੈ।
ਜੀ।
ਕੋਈ ਬੋਕਸ ਨਹੀਂ ਕਿ ਇੱਕੋ ਕਾਪੀਆਂ ਕਿਸੇ ਨੇ ਕੱਟ ਕੇ ਦਿੱਤੀਆਂ, ਜੇ ਇਸ ਤਰੀਕੇ ਨਾਲ ਹੋਈ ਫਿਰ ਵਾਜਬ ਹੈ। ਫਿਰ ਇਹ ਕਹਿੰਦੇ ਜੀ ਕਿ ਅਸੀਂ ਕਹਿਤਾ ਕਿ 10 ਤਰੀਕ ਤੱਕ ਸਾਰੀਆਂ ਕਾਪੀਆਂ ਜਮ੍ਹਾਂ ਕਰਾ ਦਿਓ। 11 ਤਰੀਕ ਤੋਂ, 11 ਜੁਲਾਈ ਤੋਂ ਲੈ ਕੇ 14 ਜੁਲਾਈ ਤੱਕ ਕਾਪੀਆਂ ਦੇ ਪਿੱਛੇ ਜਿਹੜੇ ਡੈਲੀਗੇਟ ਚੁਣੇ ਜਾਣੇ ਨੇ, ਸਰਕਲ ਡੈਲੀਗੇਟ ਜਿਹਨਾਂ ਨੂੰ ਆਪਾਂ ਕਹਿੰਦੇ ਆ, ਉਹ 11 ਤੋਂ 14 ਜੁਲਾਈ ਤੱਕ ਚੁਣੇ। 15 ਜੁਲਾਈ ਤੋਂ 27 ਜੁਲਾਈ ਤੱਕ ਇਹਨਾਂ ਨੇ 117 ਹਲਕਿਆਂ ਦੇ ਵਿੱਚ ਮੀਟਿੰਗਾਂ ਕਰਕੇ ਡੈਲੀਗੇਟ ਚੁਣਨੇ ਆ। ਮਤਲਬ 12-13 ਦਿਨ ਨੇ 15 ਜੁਲਾਈ ਤੋਂ ਲੈ ਕੇ 27 ਜੁਲਾਈ ਤੱਕ, 12-13 ਦਿਨਾਂ 'ਚ 117 ਹਲਕੇ ਕਵਰ ਕਰਨੇ ਆ। ਸੋ ਇਸ ਲਈ ਜਾਂ ਤਾਂ ਫਿਰ ਇੱਕ ਇੱਕ ਮੈਂਬਰ, ਪੰਜ ਮੈਂਬਰ ਨੇ ਇਹ ਹੈ ਨਾ, ਮਤਲਬ ਗੁਰਪ੍ਰਤਾਪ ਵਡਾਲਾ ਹੋਰੀ ਨੇ, ਹੈ ਮਨਪ੍ਰੀਤ ਇਆਲੀ ਨੇ, ਹੈ ਸੰਤਾ ਸਿੰਘ ਉਮੈਦਪੁਰੀ ਨੇ, ਹੈ ਇਕਬਾਲ ਸਿੰਘ ਝੁੰਦਾ ਨੇ ਤੇ ਬੀਬੀ ਸਤਵੰਤ ਕੌਰ। ਇਹਦਾ ਮਤਲਬ ਪੰਜੇ ਮੈਂਬਰ ਇੱਕ ਇੱਕ ਦਿਨ 'ਚ ਚਾਰ ਚਾਰ ਪੰਜ ਪੰਜ ਮੀਟਿੰਗਾਂ ਵੀ ਕਰਨਗੇ, ਅੱਡੋ ਅੱਡ ਜਾਣਗੇ ਜਾਂ ਫਿਰ ਕਈ ਥਾਵਾਂ ਤੇ ਆਪ ਹੀ ਡੈਲੀਗੇਟ ਮੈਂਬਰ ਕਰਨਗੇ। ਸੋ ਉਹ ਜਿਹੜੀਆਂ 15 ਜੁਲਾਈ ਤੋਂ 27 ਜੁਲਾਈ ਤੱਕ ਹੋਣੀਆਂ, ਉਹਦੇ ਵਿੱਚ 117 ਹਲਕਿਆਂ ਚੋਂ ਜ਼ਿਲ੍ਹਾ ਡੈਲੀਗੇਟ ਤੇ ਸਟੇਟ ਡੈਲੀਗੇਟ ਚੁਣ ਹੋਣਗੇ। ਇਹਦਾ ਮਤਲਬ 27 ਜੁਲਾਈ ਤੋਂ ਬਾਅਦ ਕਿਸੇ ਵੀ ਦਿਨ ਆਮ ਇਜਲਾਸ ਹੋ ਸਕਦਾ। ਉਹ ਅਗਸਤ ਦੀ 1-2 ਤਰੀਕ ਨੂੰ ਹੋ ਜਾਵੇ, 30-31 ਜੁਲਾਈ ਨੂੰ ਹੋ ਜਾਵੇ, ਜਿੱਦਣ ਵੀ ਉਹਨਾਂ ਨੂੰ ਠੀਕ ਲੱਗੂਗਾ। ਸੋ ਜਿੱਦਾਂ ਹੀ ਆਮ ਇਜਲਾਸ ਹੋਊਗਾ, ਉਹਦੇ ਵਿੱਚ ਪ੍ਰਧਾਨ ਤੇ ਅਗਲੇ ਟੀਮ ਚੁਣਨ ਦਾ ਰਾਹ ਬਣ ਜਾਊਗਾ। ਫਿਰ ਪ੍ਰਧਾਨ ਵੀ ਚੁਣਿਆ ਜਾਊਗਾ, ਵਰਕਿੰਗ ਕਮੇਟੀ ਵੀ ਚੁਣੀ ਜਾਊਗੀ, ਹੈ ਨਾ, ਜ਼ਿਲ੍ਹਾ ਪ੍ਰਧਾਨ, ਸਾਰੇ ਕੁਝ ਆ ਜਾਣਗੇ। ਸੋ ਇੱਕ ਢਾਂਚਾ ਜਦੋਂ ਤਿਆਰ ਹੋ ਗਿਆ, ਫਿਰ ਉਹ ਚੋਂ ਵਰਕਿੰਗ ਕਮੇਟੀ ਬਣ ਕੇ, ਸਾਰਾ ਕੁਝ ਬਣ ਕੇ ਇੱਕ akali dal ਸਾਹਮਣੇ ਆ ਗਿਆ। ਫਿਰ ਦੇਖਣਾ ਕਿ ਪਹਿਲਾਂ ਇਹ ਪੰਜਾਬ ਦੇ ਮੁੱਦਿਆਂ ਲਈ ਲੜਨਗੇ ਕਿ ਪਹਿਲਾਂ akali dal ਨਾਲ ਦਫ਼ਤਰ, ਕੁਰਸੀਆਂ, ਮੇਜ਼ ਲਈ ਲੜਨਗੇ, ਚੋਣ ਨਿਸ਼ਾਨ ਤੇ ਪਾਰਟੀ ਦੇ ਸੰਵਿਧਾਨ ਲਈ ਲੜਨਗੇ, ਕਾਹਦੇ ਲਈ ਲੜਨਗੇ? ਕਿਉਂਕਿ ਅਜੇ ਇਹ ਲੜਾਈ ਵੀ ਖੜੀ ਹੋ ਸਕਦੀ ਹੈ ਕਿ ਪਾਰਟੀ ਚੋਣ ਨਿਸ਼ਾਨ ਕਿਹਦਾ, ਪਾਰਟੀ ਦਫ਼ਤਰ ਕਿਹਦਾ, ਜਾਂ ਉਹ ਕਹਿਣਗੇ ਕਿ ਅਸੀਂ ਇਹਨਾਂ ਚੀਜ਼ਾਂ ਤੋਂ ਪਰੇ ਹਾਂ, ਅਸੀਂ ਪੰਜਾਬ ਲਈ ਲੜਨ ਲਈ ਬਣਿਆ ਸੀ, ਪੰਜਾਬ ਲਈ ਲੜਨ ਤੁਰ ਪਏ।
ਬਿਲਕੁਲ ਜੀ।
ਸੋ ਦੇਖਦੇ ਹਾਂ। ਸੋ ਪਰ ਮੰਨਿਆ ਜਾ ਰਿਹਾ ਕਿ ਅਗਸਤ ਦੇ ਪਹਿਲੇ ਦੂਜੇ ਹਫ਼ਤੇ ਤੱਕ ਇੱਕ akali dal ਜਿਹੜਾ ਕਹਿੰਦਾ ਸੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਅਨੁਸਾਰ ਹੋਵਾਂਗੇ, ਉਹ ਸਾਹਮਣੇ ਆ ਜਾਊਗਾ।
ਤਾਂ ਸਰ, ਜਿੱਥੇ ਤੁਸੀਂ ਇਸੇ ਮਸਲੇ ਨਾਲ ਰਿਲੇਟਡ ਜਿਹੜਾ ਸੁਖਬੀਰ ਬਾਦਲ ਦੀ ਗੱਲ ਕੀਤੀ ਸੀ ਕਿ ਲੈਂਡ ਪੂਲਿੰਗ ਵਾਲੇ ਮਸਲੇ ਦੇ ਉੱਪਰ ਉਹ ਜਿਹੜਾ ਬੋਲਦੇ ਆਏ, ਉਹ ਕਹਿੰਦੇ ਸੀ ਕਿ ਮੈਂ ਅੜ ਕੇ ਖੜਾਂਗਾ, ਪਰ ਇਸ ਮਾਮਲੇ ਦੇ ਵਿੱਚ ਹੁਣ ਭਾਜਪਾ ਨਿੱਤਰਦੀ ਜਾ ਰਹੀ ਹੈ ਕਿ ਅੱਜ ਰਾਜਪਾਲ ਦੇ ਕੋਲੋਂ ਮਤਾ ਵੀ ਲੈ ਕੇ ਗਈ ਹੈ, ਉਹ ਕਹਿ ਰਹੇ ਨੇ ਕਿ ਅਸੀਂ ਕਿਸਾਨਾਂ ਦੇ ਨਾਲ ਖੜਾਂਗੇ।
ਕਮਾਲ ਆ ਵੀ, ਹੈ ਨਾ, ਗੱਲ ਕਰਦੇ ਹੋਏ ਵੀ ਕਈ ਵਾਰ ਹੈਰਾਨੀ ਹੁੰਦੀ ਹੈ ਕਿ ਬੀਜੇਪੀ ਕਿਸਾਨਾਂ ਦੀ ਹਮਾਇਤ ਲਈ ਆਊਗੀ।
ਜਿਹੜੀ ਬੀਜੇਪੀ ਤਿੰਨ ਖੇਤੀ ਕਾਨੂੰਨ ਲਿਆਈ, ਜਿਹੜੀ ਬੀਜੇਪੀ ਨੇ ਦਿੱਲੀ ਬੈਠਿਆਂ 380 85 ਦਿਨਾਂ ਦੇ ਵਿੱਚ ਇੱਕ ਵੀ ਦਿਨ ਗੱਲ ਨਹੀਂ ਕੀਤੀ ਕਿਸਾਨਾਂ ਨਾਲ, ਹੈ ਨਾ, ਨਰਿੰਦਰ ਮੋਦੀ ਨੇ ਇੱਕ ਦਿਨ ਮੁਲਾਕਾਤ ਵੀ ਨਹੀਂ ਕਰਨੀ ਸੰਭਵ ਸਮਝੀ, ਹੈ ਨਾ, 700 ਤੋਂ ਵੱਧ ਕਿਸਾਨ ਸ਼ਹੀਦ ਹੋਏ ਤੇ ਉਹ ਆਪਣੇ ਦਮ ਦੇ ਉੱਤੇ ਤਿੰਨ ਖੇਤੀ ਕਾਨੂੰਨ ਵਾਪਸ ਕਰਾ ਕੇ ਆਏ, ਹੈ ਨਾ। ਉਹ ਬੀਜੇਪੀ ਜਿਹੜੀ ਕਾਰਪੋਰੇਟ ਘਰਾਣਿਆਂ ਨੂੰ ਕਿਸਾਨਾਂ ਦੀ ਜ਼ਮੀਨ ਦੇਣਾ ਚਾਹੁੰਦੀ ਆ, ਹੈ ਨਾ, ਜਿਹੜੀ ਭਾਰਤਮਾਲਾ ਪ੍ਰੋਜੈਕਟ ਤਹਿਤ ਜ਼ਮੀਨਾਂ ਖੋਹਣ ਤੇ ਲੱਗੀ ਆ, ਹੈ ਨਾ, ਉਹ ਕਹਿੰਦੀ ਅਸੀਂ ਪੰਜਾਬ ਦੇ ਕਿਸਾਨਾਂ ਦੀ ਰਾਖੀ ਕਰਾਂਗੇ। ਕਮਾਲ ਹੈ। ਇਹਦਾ ਮਤਲਬ ਜੇ ਸਾਡੀਆਂ ਧਿਰਾਂ ਕਮਜ਼ੋਰ ਹੋਈਆਂ ਤਾਂ ਅਗਲਿਆਂ ਨੂੰ ਪੈਰ ਲਾਉਣ ਨੂੰ ਥਾਂ ਮਿਲ ਰਿਹਾ।
ਬਿਲਕੁਲ ਜੀ।
ਹੁਣ ਆਮ ਆਦਮੀ ਪਾਰਟੀ ਕਹਿੰਦੀ ਵੀ ਅਸੀਂ ਵਪਾਰੀਆਂ ਦੀ ਸਰਕਾਰ ਬਣ ਗਏ, ਹੈ ਨਾ, ਤੇ ਇਸ ਲਈ ਪਿੰਡਾਂ ਵਾਲੇ ਉਹਨਾਂ ਤੋਂ ਦੂਰ ਹੋ ਗਏ। ਕਿ ਕੀ ਜਿਹੜੀ ਲੈਂਡ ਪੂਲਿੰਗ ਸਕੀਮ ਲਿਆਂਦੀ ਆ bhagwant mann ਦੀ ਸਰਕਾਰ ਨੇ, ਇਸ ਨੂੰ ਅਮਲੀ ਜਾਮਾ ਪਹਿਨਾਉਣ ਤੋਂ ਪਹਿਲਾਂ ਪ੍ਰੈਕਟਿਸ ਕੀਤੀ ਗਈ ਕਿ ਪਹਿਲਾਂ ਅੰਦੋਲਨ ਚੱਕੋ, ਕਿਸਾਨਾਂ ਨੂੰ ਚੰਡੀਗੜ੍ਹ ਵੜਨ ਤੋਂ ਰੋਕੋ, ਘਰੋਂ ਘਰੀ ਫੜੋ ਫੜੀ ਕਰੋ ਤਾਂ ਕਿ ਇਸ ਮੁੱਦੇ ਤੇ ਕੁਸਕੇ ਨਾ ਸਕਣ। ਕਿੱਥੇ ਨੇ ਜਥੇਬੰਦੀਆਂ?
ਜੀ ਬਿਲਕੁਲ ਜੀ।
ਕਿੱਥੇ ਐਸਕੇਐਮ ਤੇ ਗੈਰ ਰਾਜਨੀਤਿਕ ਤੇ ਰਾਜਨੀਤਿਕ? ਉਹ ਗੈਰ ਰਾਜਨੀਤਿਕ ਐਸਕੇਐਮ ਤਾਂ ਫੰਡਾਂ ਪਿੱਛੇ ਲੜੀ ਜਾਂਦਾ। ਤੇ
ਬਿਲਕੁਲ ਜੀ, ਅੱਜ ਫੇਰ ਪ੍ਰੈਸ ਕਾਨਫਰੰਸ ਹੋ ਗਈ
ਜੀ, ਆਉਂਦੇ ਦਿਨਾਂ 'ਚ ਮੀਟਿੰਗ ਰੱਖ ਲਈ ਜੀ, ਅਸੀਂ ਅੱਜ ਵਿਚਾਰ ਕਰਾਂਗੇ ਲੈਂਡ ਪੂਲਿੰਗ ਤੇ। ਤੇ ਇੱਧਰ ਬੀਜੇਪੀ ਕਹਿੰਦੀ ਜੀ ਅਸੀਂ ਤਾਂ ਪੰਜਾਬ ਦੀ ਇੰਚ ਜ਼ਮੀਨ ਨਹੀਂ ਜਾਣ ਦੇਣੀ। ਉਧਰ ਸੁਖਬੀਰ ਬਾਦਲ ਵੀ ਕਹਿੰਦੇ ਮੈਂ ਲੜਾਈ ਲੜੂੰਗਾ, ਕਾਂਗਰਸ ਵੀ ਨਹੀਂ ਕਿਤੇ ਲੱਭਦੀ। ਸੋ ਇਸ ਲਈ ਕੀ ਜਿਹੜਾ ਸੇਮ ਏਜੰਡਾ ਹੈ ਅੱਜ, ਜਿਵੇਂ ਜਾਖੜ ਹੋਰੀ, ਇਹ ਵੱਖਰੀ ਗੱਲ ਹੈ ਕਿ ਬੀਜੇਪੀ 'ਚ ਜਾਖੜ ਤੋਂ ਇਲਾਵਾ ਬਾਕੀ ਤਾਂ ਅੱਧਿਆਂ ਤੋਂ ਜ਼ਿਆਦਾ ਇਹਨੂੰ ਪੰਜਾਬੀ ਨਹੀਂ ਚੰਗੀ ਤਰ੍ਹਾਂ ਬੋਲਣਾ ਆਉਂਦੀ ਬੀਜੇਪੀ ਲੀਡਰਾਂ ਨੂੰ।
ਬਿਲਕੁਲ ਜੀ, ਬਿਲਕੁਲ।
ਤੇ ਉਹ ਰਾਜਪਾਲ ਕੋਲ ਗਏ ਨੇ ਜੀ ਕਿ ਅਸੀਂ ਪਿੰਡਾਂ ਦੀ ਕਿਸਾਨਾਂ ਦੀ ਜ਼ਮੀਨ ਬਚਾਵਾਂਗੇ। ਚਲੋ ਹਰੇਕ ਪਾਰਟੀ ਨੂੰ ਅਧਿਕਾਰ ਹੈ ਆਪਣੇ ਢੰਗ ਤਰੀਕੇ ਨਾਲ ਗੱਲ ਕਰਨ ਦਾ, ਆਪਣੀ ਲੜਾਈ ਲੜਨ ਦਾ।
ਪਰ ਇਸ ਸਭ ਦੇ ਵਿਚਾਲੇ ਸਰ, ਜਿਸ ਤਰੀਕੇ akali dal ਵੀ ਲੈਂਡ ਪੂਲਿੰਗ ਦੀ ਗੱਲ ਕਰ ਰਿਹਾ, ਬੀਜੇਪੀ ਵੀ ਕਰ ਰਿਹਾ, ਕੀ ਲੱਗਦਾ ਕਿ ਤੁਹਾਨੂੰ ਇਸ ਮਸਲੇ ਦੇ ਵਿੱਚੋਂ ਕੋਈ 27 ਦੀ ਸੱਤਾ ਵੀ ਕੱਢਣਾ ਚਾਹੁੰਦਾ?
ਇਹ 'ਚ ਕੋਈ ਦੋ ਰਾਏ ਨਹੀਂ। ਕਿਤੇ ਇਹ ਤਾਂ ਨਹੀਂ ਕਿ ਦੋਵੇਂ ਟੀਮਾਂ ਨੂੰ ਇੱਕੋ ਖਿਡਾਰੀ ਖਿਲਾ ਰਿਹਾ, ਇੱਕੋ ਕੋਚ ਹੈ ਦੋਵਾਂ ਦਾ, ਹੈ ਨਾ, ਇੱਕੋ ਰੈਫਰੀ ਹੈ ਦੋਵਾਂ ਦਾ, ਸੋ ਸਕੀਮ ਸੇਮ ਤਾਂ ਨਹੀਂ ਕੋਈ ਕਿ ਹਾਂ ਇਹ ਵੀ ਟੀਮਾਂ ਮੇਰੀਆਂ ਹੀ ਨੇ, ਚਾਹੇ ਉਹ ਜਿੱਤੇ ਚਾਹੇ ਉਹ ਜਿੱਤੇ। ਸੋ ਦੋਵੇਂ ਇੱਕੋ ਮੁੱਦੇ ਤੇ ਆ ਗਈਆਂ, ਸੇਮ ਏਜੰਡੇ ਤੇ ਆ ਗਈਆਂ। ਠੀਕ ਹੈ, ਖੇਤਰੀ ਪਾਰਟੀ ਦਾ ਏਜੰਡਾ ਅਪਣਾਉਣਾ ਚਾਹੀਦਾ। akali dal ਤਾਂ ਧਰਾਤਲ ਲੱਭਦਾ ਫਿਰਦਾ, ਉਹਦਾ ਤਾਂ ਵਜੂਦ ਰਿਹਾ ਪਿੰਡਾਂ ਨਾਲ, ਕਿਸਾਨਾਂ ਨਾਲ ਵਾਬਸਤਾ ਰਿਹਾ, ਤੇ ਉਹਨੇ ਤਾਂ ਬਹੁਤ ਦੇਰ ਕਰਤੀ। ਸ਼ਾਇਦ akali dal ਦੇ ਪੈਰ ਉਸ ਦਿਨ ਲੱਗ ਜਾਂਦੇ ਜੇ 2 ਦਸੰਬਰ ਵਾਲੇ ਫੈਸਲੇ ਹੂਬਹੂ ਸੁਖਬੀਰ ਬਾਦਲ ਨੇ ਮੰਨ ਲਏ ਹੁੰਦੇ। ਤੇ ਜੇ ਅੱਜ ਤਰਲੋ ਮੱਛੀ ਹੋ ਰਿਹਾ ਤਾਂ ਉਸ ਫੈਸਲੇ ਨੂੰ ਨਾ ਮੰਨਣ ਦਾ ਵੀ ਇੱਕ ਕਾਰਨ ਹੈ। ਜੇ ਉਹ ਤੋਂ ਵੀ ਪਹਿਲਾਂ ਚੁੰਦਾ ਕਮੇਟੀ ਦੀ ਰਿਪੋਰਟ ਮੰਨ ਲਈ ਹੁੰਦੀ, ਸ਼ਾਇਦ ਪੈਰ ਲੱਗ ਗਏ ਹੁੰਦੇ। ਚਲੋ ਹੁਣ ਦੋਵਾਂ ਨੇ ਜੇ ਏਜੰਡਾ ਸੇਮ ਅਪਣਾਇਆ, ਕੀ ਕੋਈ ਫਾਰਮੂਲਾ ਅਪਣਾਇਆ ਜਾ ਰਿਹਾ ਕਿ ਅੱਡੋ ਅੱਡ ਰਾਹਾਂ ਤੋਂ ਤੁਰੇ ਹੋ ਤੇ ਲੁਧਿਆਣੇ ਜਾ ਕੇ ਇਕੱਠੇ ਹੋ ਜਾਓ ਬਾਅਦ ਚੋਂ?
ਤੇ ਇਹ ਕੀ 2027 ਤੱਕ ਇਕੱਠੇ ਆਉਣ ਦਾ ਰਾਹ ਬਣ ਜੂਗਾ? ਤਾਂ ਆਉਣ ਵਾਲਾ ਸਮਾਂ ਦੱਸੂਗਾ।
ਪਰ ਸਰ, ਇਸ ਸਭ ਦੇ ਵਿਚਾਲੇ ਜਿਹੜਾ
ਰਾਜਨੀਤਿਕ ਪਾਰਟੀਆਂ ਨਾਲੋਂ ਪੰਜਾਬ ਦੇ ਲੋਕਾਂ ਨੂੰ, ਕਿਸਾਨਾਂ ਨੂੰ ਖਾਸ ਕਰਕੇ ਯਕੀਨ ਹੈ ਕਿ ਜੇ ਸਾਡੀ ਲੜਾਈ ਜਥੇਬੰਦੀਆਂ ਲੜਨ, ਸ਼ਾਇਦ ਪੈਰ ਲੱਗ ਸਕਦੇ ਆ। ਪਹਿਲਾਂ ਜਥੇਬੰਦੀਆਂ ਆਪਣਾ ਭਰੋਸਾ ਬਹਾਲ ਕਰਨ, ਆਪਣੇ ਆਪ ਤੇ ਵੀ ਉਹਨਾਂ ਨੂੰ ਯਕੀਨ ਨਹੀਂ ਹੋ ਪਾ ਰਿਹਾ, ਸ਼ਾਇਦ ਉਹ ਅਜੇ ਤੱਕ ਰਣਨੀਤੀ ਨਹੀਂ ਬਣਾ ਪਾਈਆਂ ਕੋਈ।
ਪਰ ਸਰ, ਇਸ ਸਭ ਦੇ ਵਿਚਾਲੇ ਜਿੱਥੇ ਇੱਕ ਪੰਜਾਬ ਦਾ SYL ਦਾ ਮਸਲਾ ਬਹੁਤ ਦਹਾਕਿਆਂ ਤੋਂ, ਚਿਰਾਂ ਤੋਂ ਚੱਲਦਾ ਆ ਰਿਹਾ, ਉਹ ਮਸਲਾ ਅਕਸਰ ਕਈ ਵਾਰ ਵੋਟਾਂ ਵੇਲੇ ਵੀ ਜਿਹੜਾ ਕੋਈ ਨਾ ਕੋਈ ਪਾਰਟੀ, akali dal ਬਹੁਤ ਵਾਰ ਵੋਟਾਂ ਵੇਲੇ ਮੌਕੇ ਤੇ ਕੱਢ ਕੇ ਲੈ ਕੇ ਆਇਆ, ਉਸੇ ਮਸਲੇ ਤੇ ਜਿਹੜਾ ਹੁਣ 9 ਜੁਲਾਈ ਨੂੰ ਪੰਜਾਬ ਅਤੇ ਹਰਿਆਣੇ ਦੇ ਮੁੱਖ ਮੰਤਰੀ ਨੂੰ ਦਿੱਲੀ ਸੱਦਿਆ ਗਿਆ, ਕੀ ਲੱਗਦਾ ਕਿ ਪੰਜਾਬ ਦੇ ਮੁੱਖ ਮੰਤਰੀ ਉੱਥੇ ਪੰਜਾਬ ਦਾ ਉਸ ਤਰੀਕੇ ਜਿਹੜਾ ਹੱਕ ਆ ਗੱਲ ਰੱਖ ਸਕਣਗੇ?
ਦੇਖੋ, ਪਾਣੀਆਂ ਦਾ ਰਾਖੇ ਦਾ ਬੋਰਡ ਤਾਂ ਲਵਾਇਆ ਨਾ ਅਗਲੇ ਨੇ, ਜਿਹੜਾ ਗੁਰਜ ਕਿਸੇ ਸਮੇਂ ਕੈਪਟਨ ਅਮਰਿੰਦਰ ਸਿੰਘ ਚੱਕੀ ਫਿਰਦੇ ਸੀ ਪਾਣੀਆਂ ਦਾ ਰਾਖਾ ਮੈਂ, ਉਹ ਬਾਦਲ ਕਹਿੰਦੇ ਮੈਂ ਖੋਲਿਆ, ਤੇ ਬਾਦਲਾਂ ਤੋਂ ਕਹਿੰਦੇ ਜੀ ਹੁਣ ਕਿ ਮੈਂ ਖੋਲਿਆ।
ਬਿਲਕੁਲ ਜੀ।
ਭਗਵੰਤ ਮਾਨ ਨੇ ਬੋਰਡ ਲਵਾਇਆ ਪਾਣੀਆਂ ਦੇ ਰਾਖੇ ਦੇ, ਹੁਣ ਦੇਖਦੇ ਹਾਂ ਕੀ ਪਹਿਰੇਦਾਰੀ ਕਰਦੇ। ਦੇਖੋ, ਭਗਵੰਤ ਮਾਨ ਲਈ ਸਟੈਂਡ ਲੈ ਕੇ ਪਿਛਾਂਹ ਮੁੜਨਾ ਔਖਾ ਹੈ। ਜੇ ਉਹ ਦਿੱਲੀ ਜਾ ਕੇ ਇਹ ਕਹਿ ਦੇਣਗੇ ਨਾ ਕਿ ਠੀਕ ਹੈ ਜੀ ਲੈ ਲਓ ਪਾਣੀ, ਪੰਜਾਬ ਵਾਪਸ ਪਰਤਣਾ ਔਖਾ ਹੋਊਗਾ।
ਬਿਲਕੁਲ ਜੀ।
ਪਾਣੀਆਂ ਦੇ ਮਸਲੇ ਤੇ ਸਭ ਨੂੰ ਪਤਾ ਹੈ ਕਿ ਪੰਜਾਬ ਕਿਸ ਤਰ੍ਹਾਂ, ਔਰ ਆਪਾਂ ਇਸ ਨੂੰ ਇਕੱਲੇ ਭਾਵਨਾਤਮਕ ਤੌਰ ਤੇ ਨਾ ਲਈਏ।
ਬਿਲਕੁਲ ਜੀ।
ਭਾਰਤੀ ਸੰਵਿਧਾਨ ਅਨੁਸਾਰ ਭਗਵੰਤ ਮਾਨ ਉੱਥੇ ਕਹਿਣ ਕਿ ਜਿਵੇਂ ਜੀ ਮੁਲਕ ਦੇ ਵਿੱਚ ਹੋਰਨਾਂ ਸੂਬਿਆਂ 'ਚ ਪਾਣੀਆਂ ਦੀ ਵੰਡ ਹੋਈ ਹੈ, ਉਸੇ ਫਾਰਮੂਲੇ ਤੇ ਆ ਜਾਓ ਸਾਡੇ ਵੀ, ਸਾਡੇ ਨਾਲ ਵੱਖਰਾ ਫਾਰਮੂਲਾ ਕਿਉਂ?
ਬਿਲਕੁਲ ਜੀ।
ਜਿਵੇਂ ਬਾਕੀ ਨਵੇਂ ਸੂਬਿਆਂ ਬਣਨ ਤੇ ਉਹਨਾਂ ਨੂੰ ਵੱਖਰੀ ਰਾਜਧਾਨੀ ਮਿਲੀ ਹੈ ਜੀ, ਉਵੇਂ ਹਰਿਆਣਾ ਨੂੰ ਦੇ ਦਿਓ ਉਹਨਾਂ ਦੀ ਵੱਖਰੀ ਰਾਜਧਾਨੀ, ਸਾਡੇ ਨਾਲ ਇਹ ਵੱਖਰਾ ਵਿਤਕਰਾ ਕਿਉਂ? ਜੇ ਦੁਨੀਆ ਭਰ ਦੇ ਵਿੱਚ ਇਹ ਨਿਯਮ ਹੈ ਕਿ ਜੀ ਪਾਣੀ ਵਾਲੇ ਵੰਡ ਦੇ ਮਸਲੇ ਤੇ ਪਾਣੀਆਂ ਦੀ ਪੈਮਾਇਸ਼ ਹਰ 25 ਸਾਲ ਬਾਅਦ ਦੁਬਾਰਾ ਹੋਊਗੀ, ਤੇ ਸਾਡੀ ਕਿਉਂ ਨਹੀਂ ਜੀ ਅਜੇ ਤੱਕ?
ਜੀ।
ਜੇ ਰਿਪੇਰੀਅਨ ਸਿਧਾਂਤ ਅਨੁਸਾਰ ਨਿਯਮ ਹੈ ਕਿ ਉਸ ਦਰਿਆਵਾਂ ਦੇ ਕਿਨਾਰੇ ਵਸਦੇ ਲੋਕ ਮਾਲਕ ਹੋਣਗੇ, ਤੇ ਫਿਰ ਸਾਡੀ ਮਾਲਕੀ ਕਿਉਂ ਤੈਅ ਨਹੀਂ ਜੀ? ਜਿੰਨੀ ਹੱਦ ਸਾਡੀ ਆ ਓਨੇ ਤਾਂ ਅਸੀਂ ਮਾਲਕ ਹੈ। ਜਿੰਨੀ ਮਾਲਕ ਲੇਹ ਲਦਾਖ ਵਾਲੇ ਨੇ, ਜਿੰਨਾ ਮਾਲਕ ਹਿਮਾਚਲ ਵਾਲੇ ਨੇ, ਹੈਂ, ਜਿੰਨੇ ਜੰਮੂ ਵਾਲੇ ਨੇ, ਓਨੇ ਜਿੰਨਾ ਦਰਿਆ ਸਾਡੇ ਏਰੀਏ 'ਚ ਵਹਿੰਦਾ ਅਸੀਂ ਮਾਲਕ ਹੈ।
ਬਿਲਕੁਲ ਜੀ।
ਤੇ ਪਹਿਲਾਂ ਮਾਲਕੀ ਤਾਂ ਤੈਅ ਕਰ ਲਓ ਜੀ, ਫਿਰ ਪੈਸੇ ਦੇਣੇ ਆ ਨਹੀਂ ਦੇਣੇ ਵੱਖਰੀ ਗੱਲ, ਤੁਸੀਂ ਮੰਨੋ ਤਾਂ ਸਹੀ ਕਿ ਬਾਈ ਮਾਲਕ ਤੁਸੀਂ ਹੋ।
ਬਿਲਕੁਲ ਜੀ।
ਤੇ ਇਸੇ ਦੇ ਨਾਲ ਨਾਲ ਰਾਜਸਥਾਨ, ਦਿੱਲੀ, ਹੈ ਨਾ, ਇਹ ਸੂਬੇ ਤਾਂ ਘੱਟੋ ਘੱਟ ਪੈਸੇ ਦੇਣ ਤੇ ਆਉਣ। ਹਰਿਆਣਾ ਤਾਂ ਇਹ ਕਹਿ ਦਿੰਦਾ ਕਿ ਜੀ ਮੈਂ ਵਿੱਚੋਂ ਨਿਕਲਿਆ, ਮੇਰਾ ਹੱਕ ਬਣਦਾ, ਠੀਕ ਹੈ।
ਜੀ।
ਜੇ ਦੋ ਭਰਾ ਦੋ ਪਰਿਵਾਰ ਅੱਡ ਹੁੰਦੇ ਨੇ ਤਾਂ ਸਾਰੇ ਸਾਧਨਾਂ ਦੀ ਬਰਾਬਰ ਵੰਡ ਹੁੰਦੀ ਹੈ, ਫਿਰ ਜਮਨਾ ਤੇ ਵੀ ਹੱਕ ਹੈ ਪੰਜਾਬ ਦਾ, ਫਿਰ ਜਮਨਾ ਦਾ ਪਾਣੀ ਵੀ ਵੰਡਣਾ ਪਊਗਾ, ਤੁਹਾਡੇ ਹੋਰ ਸੰਸਾਧਨਾਂ ਦਾ ਪਾਣੀ ਵੀ ਵੰਡਣਾ ਪਊਗਾ, ਫਿਰ ਉਹ ਵੀ ਆ ਜਾਊ।
ਬਿਲਕੁਲ ਜੀ।
ਸੋ ਜਦੋਂ ਦਰਿਆ ਸਿੱਧਾ ਤੁਹਾਡੇ ਚੋਂ ਨਹੀਂ ਲੰਘਦਾ, ਫਿਰ ਰਿਪੇਰੀਅਨ ਸਿਧਾਂਤ ਤਾਂ ਤੁਸੀਂ ਉਹਦੇ ਮਾਲਕ ਨਹੀਂ।
ਜੀ।
ਇਸ ਲਈ bhagwant mann ਇਹਨਾਂ ਦਲੀਲਾਂ ਨਾਲ, ਤੱਥਾਂ ਨਾਲ, ਅੰਕੜਿਆਂ ਨਾਲ ਜੇ ਗੱਲ ਕਰਨਗੇ ਤੇ ਫਿਰ ਗੱਲ ਤਾਂ ਉੱਥੇ ਹੀ ਰਹਿਣੀ ਹੈ ਜੀ।
ਬਿਲਕੁਲ ਜੀ।
ਪਹਿਲਾਂ ਵੀ ਪੰਜਾਬ ਕਹਿ ਚੁੱਕਿਆ ਕਿ ਸਾਡੇ ਕੋਲ ਫਾਲਤੂ ਪਾਣੀ ਨਹੀਂ, ਪਹਿਲਾਂ ਦੇਖ ਤਾਂ ਲਓ ਪਾਣੀ ਹੈ ਕਿ ਨਹੀਂ। ਔਰ ਕੇਂਦਰ ਇਹ ਤੋਂ ਪਹਿਲਾਂ 3 ਬੈਠਕਾਂ ਕਰ ਚੁੱਕਿਆ। 2020 ਦੇ ਵਿੱਚ ਪਹਿਲੀ ਵਾਰ ਸੁਪਰੀਮ ਕੋਰਟ ਦੀ ਹਦਾਇਤ ਤੇ ਕੇਂਦਰ ਨੇ ਬੈਠਕ ਕੀਤੀ ਸੀ। ਇਹ ਗੱਲ ਹੈਗੀ ਹੈ ਜੀ 18 ਅਗਸਤ 2020 ਦੀ, ਬੇਸਿੱਟਾ ਰਹੀ। ਦੂਸਰੀ ਬੈਠਕ ਇਹਨਾਂ ਨੇ 14 ਅਕਤੂਬਰ 2022 ਨੂੰ ਕੀਤੀ ਚੰਡੀਗੜ੍ਹ 'ਚ, ਕੁਝ ਨਹੀਂ ਹੋਇਆ। ਤੀਜੀ ਦਿੱਲੀ ਬੁਲਾਈ ਗਈ ਸੀ 4 ਜਨਵਰੀ 2023 ਨੂੰ। ਤਿੰਨੋਂ ਬੈਠਕਾਂ ਬੇਨਤੀਜਾ ਰਹੀਆਂ। ਸੁਪਰੀਮ ਕੋਰਟ ਨੇ ਫਿਰ ਹਦਾਇਤ ਕੀਤੀ, ਇੱਕ ਵਾਰ ਫਿਰ ਕੋਸ਼ਿਸ਼ ਕਰਕੇ ਦੇਖ ਲਓ। ਸੋ ਹੁਣ ਜਲ ਮੰਤਰਾਲੇ ਦਾ ਮੰਤਰੀ ਵਿੱਚ ਬੈਠੂਗਾ ਵਿਚੋਲਾ ਬਣ ਕੇ ਪੰਜਾਬ ਕੋਲ ਨਾ ਵਾਧੂ ਪਾਣੀ ਹੈ, ਨਾ ਦੇਣ ਦਾ ਮਤਲਬ ਬਣਦਾ, ਤੇ ਪੁਰਾਣੇ ਪਾਣੀਆਂ ਦੀ ਪੈਮਾਇਸ਼ ਹੋਣ ਦੀ ਲੋੜ ਹੈ, ਮਾਲਕੀ ਤੈਅ ਕਰਨ ਦੀ ਲੋੜ ਹੈ, ਪਾਣੀ ਜਿੰਨਾ ਜਾਂਦਾ ਉਹਦਾ ਮੁੱਲ ਤਾਰਨ ਦੀ ਲੋੜ ਹੈ, ਇਹਦੇ ਉੱਤੇ ਲੜਾਈ ਲੜਨ ਦੀ ਲੋੜ ਹੈ।
ਜੀ।
ਮੁੱਖ ਮੰਤਰੀ bhagwant mann ਪੰਜਾਬ ਦੀਆਂ ਸਾਰੀਆਂ ਧਿਰਾਂ ਨਾਲ ਲੈ ਕੇ ਇਸ ਮੁੱਦੇ ਤੇ ਲੜਾਈ ਲੜਨ। ਉਮੀਦ ਕਰਦੇ ਹਾਂ 9 ਤਰੀਕ ਨੂੰ ਪੰਜਾਬ ਦੇ ਹੱਕ 'ਚ ਸਟੈਂਡ ਲੈਣ।
ਜੀ, ਤਾਂ ਸਰ ਇਹਨਾਂ ਖਬਰਾਂ ਦੇ ਉੱਪਰ ਵਿਚਾਰ ਚਰਚਾ ਕਰਨ ਦੇ ਲਈ, ਤੁਹਾਡਾ ਕੀਮਤੀ ਸਮਾਂ ਸਾਡੇ ਨਾਲ ਸਾਂਝਾ ਕਰਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਸ਼ੁਕਰੀਆ।